ਨਹੀਂ ਆ ਵੀ ਸਰਕਾਰਾਂ ਲੋਕਤੰਤਰ ਦਾ ਢਕਵੰਜ ਤਾਂ ਰਚ ਰਹੀਆਂ ਰਚ ਰਹੀਆਂ ਵਾ, ਲੋਕਤੰਤਰ ਦੀ ਗੱਲ ਤਾਂ ਕੀਤੀ ਜਾ ਰਹੀ ਆ, ਪਰ ਲੋਕਤੰਤਰ ਨਾਂ ਦਾ ਪੰਛੀ ਰਹਿੰਦਾ ਕਿੱਥੇ ਆ, ਇਹ ਅਜੇ ਤੱਕ ਕਿਸੇ ਨੂੰ ਕੋਈ ਪਤਾ ਨਹੀਂ ਲੱਗਾ। ਸੋ ਸਾਰਿਆਂ ਨੂੰ ਅਪੀਲ ਵਾ ਵੀ ਜਿਹੜੇ ਜਿਹੜੇ ਵੀਡੀਓ ਵੇਖ ਰਹੇ ਜੇ, ਉਹ ਨਾਲ ਦੀ ਨਾਲ ਪਈ ਸ਼ੇਅਰ ਕਰੀ ਜਾਇਓ। ਕੋਈ ਆਵਾਜ਼ ਦੀ ਦਿੱਕਤ ਆਵੇ ਤਾਂ ਦੱਸ ਦਿਓ। ਹਾਂਜੀ, ਸਰਬਸ਼ਕਤੀ ਸਿੰਘ ਜੀ, ਪੰਨੂ ਸਾਹਿਬ, ਤਾਂ ਸ਼ੇਅਰ ਕਰੀ ਜਾਇਓ ਜੀ, ਧੰਨਵਾਦ ਤੁਹਾਡਾ। ਇਹ ਦਿੱਲੀ ਚੰਡੀਗੜ੍ਹ ਦੇ ਵਿੱਚ ਮੋਰਚਾ ਲੱਗੇ ਨੂੰ, ਜਿਹੜਾ ਕੌਮੀ ਇਨਸਾਫ ਮੋਰਚੇ ਵੱਲੋਂ ਲੱਗਾ ਵਾ, ਸੱਤ ਜਨਵਰੀ ਨੂੰ ਤਿੰਨ ਸਾਲ ਹੋ ਜਾਣੇ ਆ। ਮੋਰਚਾ ਇਸ ਗੱਲ ਤੇ ਲੱਗਾ ਵਾ ਵੀ ਜਿਨ੍ਹਾਂ ਬੰਦੀ ਸਿੰਘਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੀਆਂ ਔਰ ਡੇਢ ਗੁਣਾ ਕਰ ਚੁੱਕੇ ਆ, ਉਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾ ਰਿਹਾ? ਜਿਹੜੇ ਸਿਆਸੀ ਕੈਦੀ ਨੇ ਜਾਂ ਬੁੱਧੀਜੀਵੀ ਨੇ ਜਾਂ ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਦੀ ਗੱਲ ਜਿਹੜੀ ਆ ਉਹ ਪਬਲਿਕ ਸਾਹਮਣੇ ਰੱਖਦੇ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੇਲੋੜੇ ਪਰਚੇ ਪਾ ਕੇ ਧੱਕੇ ਦੇ ਨਾਲ ਜੇਲ੍ਹਾਂ ਦੇ ਵਿੱਚ ਜਿਹੜਾ ਸੁੱਟਿਆ ਗਿਆ, ਉਹ ਕਿਉਂ ਸੁੱਟਿਆ ਗਿਆ? ਸੋ ਇਹਦੇ ਤੇ ਤਿੰਨ ਸਾਲ ਪੂਰੇ ਹੋਣ ਤੇ ਕੌਮੀ ਇਨਸਾਫ ਮੋਰਚੇ ਵੱਲੋਂ ਵੱਡੇ ਇਕੱਠ ਦਾ ਜੋ ਐਲਾਨ ਵਾ, ਉਹਦੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਪੂਰੀ ਹਮਾਇਤ ਕਰਦੀ ਆ। ਸੋ ਸਭ ਨੂੰ ਅਪੀਲ ਵਾ ਵੀ ਆਪਾਂ ਭਾਰਤ ਦੇ ਕੀ ਦੁਨੀਆ ਭਰ ਦੇ ਸਾਰੇ ਹੀ ਜਿੰਨੇ ਲੋਕ ਧੱਕੇ ਨਾਲ ਸਰਕਾਰਾਂ ਨੇ ਜੇਲ੍ਹੀਂ ਪਾਏ ਆ, ਉਹਨਾਂ ਸਾਰਿਆਂ ਦੀ ਰਿਹਾਈ ਦੀ ਗੱਲ ਕਰੀਏ। ਬੰਦੀ ਸਿੰਘ ਆਪਣੀਆਂ ਡੇਢ ਗੁਣਾ ਤੋਂ ਵੱਧ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਪਰ ਅਜੇ ਤੱਕ ਉਹਨਾਂ ਦੀ ਰਿਹਾਈ ਨਹੀਂ ਹੋ ਰਹੀ, ਕਿਸੇ ਨੂੰ ਪਰੋਲ ਨਹੀਂ ਮਿਲ ਰਹੀ। ਦੂਜੇ ਪਾਸੇ ਜਿਨ੍ਹਾਂ ਨੇ ਬਲਾਤਕਾਰ ਕੀਤੇ ਆ, ਜਿਨ੍ਹਾਂ ਨੇ ਕਈ ਕਈ ਕਤਲ ਕੀਤੇ ਆ, ਉਹਨਾਂ ਨੂੰ ਬਾਰ-ਬਾਰ ਪਰੋਲ ਮਿਲਣੀ, ਬਾਰ-ਬਾਰ ਉਹਨਾਂ ਨੂੰ ਛੁੱਟੀ ਮਿਲਣੀ, ਇਹ ਇੱਕ ਇਹ ਸਾਡੇ ਕਾਨੂੰਨ ਦੇ ਉੱਤੇ ਸਵਾਲੀਆ ਚਿੰਨ੍ਹ ਵਾ। ਸੋ ਜੇ ਕਾਨੂੰਨ ਨੂੰ ਲੋਕਾਂ ਮੁਤਾਬਕ ਚਲਾਉਣਾ ਵਾ ਤੇ ਫਿਰ ਸਾਰਿਆਂ ਨੂੰ ਸਾਹਮਣੇ ਆਉਣਾ ਪਊ, ਕਿਉਂਕਿ ਜਦੋਂ ਜੇ ਕੋਈ ਲੋਕਾਂ ਦੀ ਆਵਾਜ਼ ਬਣ ਕੇ ਸਰਕਾਰਾਂ ਨੂੰ ਸਵਾਲ ਕਰਦਾ, ਉਹਦੇ ਵਾਸਤੇ ਜੇਲ੍ਹ, ਜੁਰਮਾਨੇ ਤੇ ਪਰਚੇ ਹੁੰਦੇ ਆ। ਜਿਵੇਂ ਪੱਤਰਕਾਰ ਵੀਰਾਂ ਨੂੰ ਹੈਲੀਕਾਪਟਰ ਚਲਾਉਣ ਦਾ ਸਵਾਲ ਪੁੱਛਣ ਤੇ ਹੀ ਇੱਕ ਪਰਚੇ ਦੇ ਵਿੱਚ ਦਸ ਦੇ ਕਰੀਬ ਪੱਤਰਕਾਰਾਂ ਨੂੰ, ਮਿੰਟੂ ਗੁਰੂਸਰੀਆ, ਮਨਿੰਦਰਜੀਤ ਸਿੱਧੂ ਤੇ ਹੋਰ ਵੀਰਾਂ ਨੂੰ ਨੂੜ ਕੇ ਰੱਖ ਦਿੱਤਾ ਵਾ। ਉਹਦੇ ਤੇ ਅੱਜ ਚਾਰ ਜਨਵਰੀ ਨੂੰ ਜਿਹੜਾ ਐਕਸ਼ਨ ਉਹਨਾਂ ਵੱਲੋਂ ਕੀਤਾ ਜਾ ਰਿਹਾ ਵਾ ਚੰਡੀਗੜ੍ਹ ਦੇ ਵਿੱਚ, ਉਹਦੀ ਪੂਰਨ ਤੌਰ ਤੇ ਹਮਾਇਤ ਹਮਾਇਤ ਕਰਦੇ ਹਾਂ। ਸਾਡੇ ਆਗੂ ਉੱਥੇ ਸ਼ਮੂਲੀਅਤ ਵੀ ਕਰਨਗੇ। ਹਾਂਜੀ ਸੁਰਜੀਤ ਸਿੰਘ ਜੀ, ਸ਼ੇਅਰ ਕਰੀ ਜਾਇਓ ਜੀ। ਉੱਥੇ ਸਾਡੇ ਆਗੂ ਸ਼ਮੂਲੀਅਤ ਕਰਨਗੇ, ਕਿਉਂਕਿ ਪੱਤਰਕਾਰ ਜਿਹੜੀ ਮਤਲਬ ਸਾਫ਼ ਸੁਥਰੀ ਪੱਤਰਕਾਰੀ ਆ, ਇੱਕ ਇਹ ਵਰਗ ਵਾ ਜਿਹੜਾ ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਦੀ ਗੱਲ ਸਰਕਾਰ ਦੇ ਬੋਲੇ ਕੰਨਾਂ ਤੱਕ, ਅੰਨੀਆਂ ਅੱਖਾਂ ਤੱਕ ਪਹੁੰਚਾਉਣ ਦੀ ਹਮੇਸ਼ਾ ਹੀ ਕੋਸ਼ਿਸ਼ ਕਰਦਾ ਰਹਿੰਦਾ। ਸੋ।
ਜਸਬੀਰ ਢਿੱਲੋਂ ਜੀ, ਜਿਹੜੇ ਇਦਾਂ ਦੇ ਵੀਰ ਪੱਤਰਕਾਰੀ ਕਰ ਰਹੇ ਆ, ਉਹਨਾਂ ਦੇ ਨਾਲ ਜੇ ਸਰਕਾਰਾਂ ਧੱਕਾ ਕਰ ਰਹੀਆਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਉਹਨਾਂ ਦੇ ਨਾਲ ਖੜੀ ਆ। ਆਪਾਂ ਨੂੰ ਸਾਰਿਆਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਲੋਕਾਂ ਦੀ ਆਵਾਜ਼ ਬਣ ਕੇ ਜ਼ਮੀਨ ਸੰਘਰਸ਼ ਕਮੇਟੀ ਦੀ ਲੜਾਈ ਲੜ ਰਿਹਾ ਰਮੇਸ਼ ਮਲੌਦ, ਜਿਹਨੂੰ ਅੱਜ ਤੋਂ ਗਿਆਰਾਂ ਸਾਲ ਪਹਿਲਾਂ ਇੱਕ ਝੂਠੇ ਪਰਚੇ ਦੇ ਵਿੱਚ ਫਸਾਇਆ ਗਿਆ ਸੀ ਤੇ ਉਹਦੇ ਤੇ ਪੀਓ ਕਰਾਰ ਦੇ ਕੇ ਉਹਨੂੰ ਅੱਜ ਜੇਲ੍ਹ ਦੇ ਵਿੱਚ ਸੁੱਟਿਆ ਗਿਆ ਵਾ। ਉਹਦੀ ਗ੍ਰਿਫਤਾਰੀ ਪਾਈ ਦਿੱਲੀ ਜਾਂਦਿਆਂ ਤੇ ਵਿਖਾਇਆ ਗਿਆ ਸੰਗਰੂਰ ਤੋਂ। ਸਾਡੀ ਇਹ ਵੀ ਮਾਨ ਜੀ, ਭਗਵੰਤ ਮਾਨ ਜੀ, ਜਿਹੜਾ ਰਾਹ ਕਿਸੇ ਨੂੰ ਵਿਖਾਈਏ ਉਸ ਰਾਹ ਤੇ ਕਿਤੇ ਆਪ ਵੀ ਤੁਰਨਾ ਪੈਂਦਾ ਵਾ। ਸੋ ਉਸ ਯੋਧੇ ਦੀ ਲੜਾਈ ਦੀ ਹਮਾਇਤ ਕਰਦੇ ਆ ਤੇ ਮਜ਼ਦੂਰ ਭਾਈਚਾਰੇ ਦੇ ਨਾਲ ਖੜੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਦੀ ਵੀ ਲੜਾਈ ਦੀ ਕੋਈ ਮਤਲਬ ਤਰਕੀਬ ਬਣਦੀ ਆ, ਵੱਡੀ ਲੜਾਈ ਜਿਹੜੀ ਆ ਉਹ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਤੇ ਦੇਵਾਂਗੇ। ਇਹਦੇ ਨਾਲ ਇੱਕ ਮੋਰਚਾ ਹਰੀਕੇ ਹੈਡਵਰਕਸ ਤੇ ਲੱਗਾ ਵਾ, ਅੱਜ ਚਾਰ ਦਿਨ ਹੋ ਗਏ ਆ। ਉਹਨਾਂ ਦੀਆਂ ਮੰਗਾਂ ਕੀ ਆ ਵੀ ਸਾਡਾ ਮੁਆਵਜ਼ਾ ਜਿਹੜਾ ਵਾ ਉਹ ਨਹੀਂ ਪਿਆ, ਅੱਧਾ ਪਚੱਧਾ ਪਾ ਕੇ ਸਰਕਾਰ ਪਾਸਾ ਵੱਟ ਗਈ ਆ ਤੇ ਜਿਹੜਿਆਂ ਨੇ ਆਪਣੀਆਂ ਜ਼ਮੀਨਾਂ ਪੁੱਟ ਕੇ ਆਬਾਦ ਕੀਤੀਆਂ ਵਾ, ਆਬਾਦਕਾਰਾਂ ਨੂੰ ਇੱਕ ਵੀ ਰੁਪਈਆ ਨਹੀਂ ਮਿਲਿਆ। ਉਹ ਇੰਨੀ ਠੰਡ ਦੇ ਵਿੱਚ, ਇੰਨੇ ਪਾਣੀ ਦੇ ਵਿੱਚ ਮਤਲਬ ਉਹ ਰਹਿ ਰਹੇ ਆ। ਉਹਨਾਂ ਨੂੰ ਅੱਜ ਚੌਥਾ ਦਿਨ ਹੋ ਗਿਆ ਉੱਥੇ ਬੈਠਿਆਂ ਨੂੰ। ਉਹਨਾਂ ਦੀ ਆਵਾਜ਼ ਨੂੰ ਸੁਣ ਕੇ ਸਰਕਾਰ ਜਲਦੀ ਤੋਂ ਜਲਦੀ ਉਹਨਾਂ ਦੇ ਮਸਲੇ ਹੱਲ ਕਰੇ। ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨੀ ਚਾਹੁੰਦੇ ਆ ਵੀ ਕੇਐਮਐਮ ਵੱਲੋਂ ਲਗਾਤਾਰ ਜਿਹੜਾ ਵਾ ਉਹ ਲੜਾਈ ਦਿੱਤੀ ਜਾ ਰਹੀ ਆ। ਸੱਤ ਜਨਵਰੀ ਨੂੰ ਜਿੱਥੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਾਂਗੇ ਉਹਨਾਂ ਬੰਦੀ ਸਿੰਘਾਂ ਯੋਧਿਆਂ ਦੀ ਤੇ ਰਾਜਸੀ ਕੈਦੀਆਂ ਦੀ ਰਿਹਾਈ ਵਾਸਤੇ ਉੱਥੇ ਪਹੁੰਚਾਂਗੇ। ਨਾਲ ਦੀ ਨਾਲ ਇੱਕ ਮੀਟਿੰਗ ਆ ਸਰਕਾਰ ਦੇ ਨਾਲ ਤੇ ਉਦੋਂ ਬਾਅਦ ਆਪਣੀ ਕੇਐਮਐਮ ਦੀ ਮੀਟਿੰਗ ਕਰਕੇ ਅਗਲੇ ਐਲਾਨ ਵੀ ਕਰਾਂਗੇ। ਅਗਲੇ ਐਲਾਨਾਂ ਦੇ ਵਿੱਚ ਇਸ ਜਿਵੇਂ ਕੱਚੀਆਂ ਜ਼ਮੀਨਾਂ ਨੂੰ ਪੱਕੀਆਂ ਕਰਵਾਉਣ ਵਾਸਤੇ, ਰਹਿੰਦਾ ਮੁਆਵਜ਼ਾ ਪਾਉਣ ਵਾਸਤੇ, ਦਰਿਆਈ ਪਾਣੀ ਨੂੰ ਨਹਿਰੀ ਰੂਪ ਦਿਵਾਉਣ ਵਾਸਤੇ, ਕਿਉਂਕਿ ਦਰਿਆਵਾਂ ਦੇ ਉੱਤੇ ਸਰਕਾਰ ਨੇ ਨਜਾਇਜ਼ ਕਬਜ਼ਾ ਕੀਤਾ ਵਾ। ਜੇ ਸਰਕਾਰਾਂ ਜਿਹੜੀਆਂ ਉਹ ਹਾਈਵੇ ਵਾਸਤੇ ਜ਼ਮੀਨਾਂ ਅਕਵਾਇਰ ਕਰ ਸਕਦੀਆਂ, ਸਮੁੰਦਰ ਦੇ ਵਿੱਚ ਸੁਰੰਗਾਂ ਬਣਾਉਣ ਵਾਸਤੇ ਜ਼ਮੀਨਾਂ ਅਕਵਾਇਰ ਕਰ ਸਕਦੀਆਂ, ਤੇ ਫੇਰ ਭਾਈ ਦਰਿਆਵਾਂ ਦੀ ਜ਼ਮੀਨ ਅਕਵਾਇਰ ਕਰਕੇ ਸਰਕਾਰ ਆਪਦੀ ਮਾਲਕੀ ਕਿਉਂ ਨਹੀਂ ਬਣਾਉਂਦੀ? ਇਹਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੋਰਚੇ ਜਿਹੜੇ ਆ ਉਹ ਲੰਬੇ ਸਮੇਂ ਵਾਸਤੇ ਲੱਗਣੇ ਆ। ਮਨਰੇਗਾ ਨੂੰ ਖਤਮ ਕਰਕੇ ਜੀ ਰਾਮ ਜੀ ਸਕੀਮ ਲੈ ਆ, ਇਹਦੇ ਤੇ ਮਜ਼ਦੂਰ ਭਰਾਵਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਸਾਰੀ ਇਸ ਗੱਲ ਦੀ ਜਾਣਕਾਰੀ ਦੇ ਕੇ ਵੀ ਇਹ ਜਿਹੜੀ ਸਕੀਮ ਆ ਇਹ ਕਿਵੇਂ ਘਾਤਕ ਹੋਊਗੀ, ਕਿਉਂਕਿ ਕੰਮ ਪਹਿਲਾਂ ਹੀ ਤੀਹ ਪੈਂਤੀ ਛੱਤੀ ਪਰਸੈਂਟ ਮਿਲ ਰਿਹਾ ਪੰਜਾਬ ਦੇ ਵਿੱਚ ਮਨਰੇਗਾ ਤਹਿਤ, ਜਿਹੜਾ ਸੌ ਦਿਨ ਦੇਣਾ ਸੀ। ਮੰਗ ਤਾਂ ਸੀ ਦੋ ਸੌ ਦਿਨ ਕੰਮ ਦਿਓ ਤੇ ਸੱਤ ਸੌ ਰੁਪਿਆ ਦਿਹਾੜੀ ਦਿਓ, ਪਰ ਇਹ ਉਲਟਾ ਕਰਕੇ ਬਹਿ ਗਏ, ਚਾਲੀ ਪਰਸੈਂਟ ਸਟੇਟ ਤੇ ਜਿਹੜਾ ਬੋਝ ਪਾ ਦਿੱਤਾ ਗਿਆ ਵਾ। ਇਸੇ ਤਰ੍ਹਾਂ ਜਿਹੜੇ ਚਿੱਪ ਵਾਲੇ ਮੀਟਰ ਵਾ, ਉਹਨਾਂ ਦੇ ਬਹੁਤ ਵੱਡੀ ਮੁਹਿੰਮ ਚਲਾਈ ਤੁਸਾਂ ਸਾਰਿਆਂ ਨੇ। ਔਜਲਾ ਸਾਹਿਬ, ਮੁਖਬੈਨ ਜੀ, ਸ਼ੇਅਰ ਕਰੀ ਜਾਇਓ ਜੀ। ਤੁਹਾਂ ਸਾਰਿਆਂ ਵੱਡੀ ਮੁਹਿੰਮ ਚਲਾਈ ਆ ਤੇ ਵੱਡੀ ਮੁਹਿੰਮ ਚਲਾਉਣ ਤੋਂ ਬਾਅਦ ਹੁਣ ਵੀ ਫੋਨ ਆ ਰਹੇ ਆ, ਕਿਉਂਕਿ ਅੱਸੀ ਪਰਸੈਂਟ ਦੇ ਲਗਭਗ ਸ਼ਹਿਰੀ ਮੀਟਰ ਜਿਹੜੇ ਉਹ ਲੱਗ ਚੁੱਕੇ ਆ ਤੇ ਪੰਜਾਹ ਪਰਸੈਂਟ ਤੋਂ ਵੱਧ ਪਿੰਡਾਂ ਵਿੱਚ ਲੱਗ ਚੁੱਕੇ ਆ। ਲੋਕਾਂ ਨੂੰ ਪਤਾ ਹੀ ਕੋਈ ਨਹੀਂ, ਮੁਲਾਜ਼ਮ ਚੁੱਪ ਕੀਤੇ ਆਏ ਆ ਤੇ ਮੀਟਰ ਲਾ ਕੇ ਜਿਹੜੇ ਆ ਉਹ ਤੁਰੇ ਗਏ ਆ। ਸੋ ਇਹਦੇ ਤੇ ਅਸੀਂ ਮੁਲਾਜ਼ਮਾਂ ਨੂੰ ਵੀ ਕਵਾਂਗੇ ਵੀ ਇਹ ਗਾਜ ਤੁਹਾਡੇ ਤੇ ਵੀ ਡਿੱਗਣੀ ਆ। ਰਿਟਾਇਰਮੈਂਟ ਤੋਂ ਬਾਅਦ ਤੁਹਾਡੇ ਪਰਿਵਾਰਾਂ ਤੋਂ ਵੀ ਬਿੱਲ ਜਿਹੜੇ ਉਹ ਨਹੀਂ ਤਰਨੇ, ਕਿਉਂਕਿ ਅੱਗੇ ਨੌਕਰੀਆਂ ਸਰਕਾਰ ਨੇ ਖਤਮ ਕਰਨੀ ਕਰਤੀਆਂ ਵਾ। ਸੋ ਆਪਣਾ ਤੇ ਇਹ ਸੀ ਵੀ ਬਿਜਲੀ ਬੋਰਡ ਨੂੰ ਬਚਾਇਆ ਜਾਵੇ, ਠੇਕੇਦਾਰੀ ਸਿਸਟਮ ਦੇ ਵਿੱਚੋਂ ਕੱਢਿਆ ਜਾਵੇ ਤੇ ਭਰਤੀ ਜਿਹੜੀ ਆ ਉਹ ਫਿਰ ਤੋਂ ਕਰਕੇ ਲੋਕਾਂ ਦਾ ਬਿਜਲੀ ਬੋਰਡ ਸੀ, ਲੋਕਾਂ ਦਾ ਬਣਾਇਆ ਜਾਵੇ। ਸੋ ਸਾਹਿਬ ਸਿੰਘ ਦੀਨੇ ਕੇ ਜੀ, ਤਕੜੇ ਹੋ ਕੇ ਆਪਣੇ ਆਪ ਨੂੰ ਪਰਿਵਾਰਾਂ ਸਮੇਤ ਜਿਹੜਾ ਉਹ ਜਥੇਬੰਦ ਕਰ ਲਈਏ ਬਲਵਿੰਦਰ ਸਿੰਘ ਜੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਨੂੰ ਲੋਕ ਆਪਣੇ ਪਬਲਿਕ ਅਦਾਰੇ ਬਚਾਉਣ ਵਾਸਤੇ ਟੱਕਰ ਦੇ ਸਕਣ। ਇਹਦੇ ਨਾਲ ਸੀਡ ਐਕਟ ਜਿਹੜਾ ਆ ਰਿਹਾ ਵਾ, ਫ੍ਰੀ ਟ੍ਰੇਡ ਸਮਝੌਤਾ ਜਿਹੜਾ ਵਾ, ਵਪਾਰ ਜਿਹੜਾ ਸਰਕਾਰ ਕਰਨ ਜਾ ਰਹੀ ਆ, ਇਹਨੇ ਬਿਲਕੁਲ ਕਿਸਾਨੀ ਨੂੰ, ਮਜ਼ਦੂਰਾਂ ਨੂੰ ਬਿਲਕੁਲ ਤਬਾਹ ਕਰਕੇ ਰੱਖ ਦੇਣਾ ਵਾ। ਮੌਲਾਂ ਦੇ ਵਿੱਚ ਦੀ ਲੰਘਾ ਕੇ ਹਰੇਕ ਚੀਜ਼ ਵੇਚਣੀ ਆ। ਸੋ ਸਾਡੇ ਕੋਲੋਂ ਸਸਤੀ, ਹਰਦੀਪ ਹੁੰਦਲ, ਹਰਜੀਤ ਸਿੰਘ ਹੁੰਦਲ ਸਾਹਿਬ ਚੜ੍ਹਦੀ ਕਲਾ, ਜੱਗਾ ਖਹਿਰਾ ਜੀ ਬਹੁਤ ਵਧੀਆ, ਤੇ ਸਸਤੀ ਚੀਜ਼ ਸਾਡੇ ਸਾਡੇ ਕੋਲੋਂ ਲੁੱਟ ਕੇ ਤੇ ਉਸ ਤੋਂ ਬਾਅਦ ਮੌਲ ਵਿੱਚ ਦੀ ਲੰਘਾ ਕੇ ਸਾਨੂੰ ਉਹ ਚੀਜ਼ ਜਿਹੜੀ ਆ ਸੋਨੇ ਦੇ ਭਾਅ ਇਹਨਾਂ ਵੇਚਣੀ ਆ। ਸੋ ਆਓ ਇਹਦੇ ਤੇ ਆਪਾਂ ਇੱਕ ਮਤ ਹੋ ਕੇ ਲੜਾਈ ਜਿਹੜੀ ਉਹ ਦਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਰਤੀ ਕਾਮੇ ਦਾ ਰਾਜ ਭਾਗ ਕਾਇਮ ਹੋ ਸਕੇ। ਸੋ ਚਾਰ ਅੱਜ ਦੇ ਅਹਿਮ ਮੁੱਦੇ ਸੀ ਜਿਨ੍ਹਾਂ ਦੇ ਵਿੱਚ ਕੌਮੀ ਇਨਸਾਫ ਮੋਰਚੇ ਦਾ ਸੱਤ ਤਰੀਕ ਨੂੰ ਜਿਹੜਾ ਵਾ ਉਹ ਤਿੰਨ ਸਾਲ ਪੂਰੇ ਹੋਣ ਜਾ ਰਹੇ ਆ, ਉਹਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੂਰਨ ਹਮਾਇਤ ਕਰਦੀ ਆ। ਜਿਹੜਾ ਪੱਤਰਕਾਰ ਵੀਰਾਂ ਦਾ ਅੱਜ ਦਾ ਪ੍ਰੋਗਰਾਮ ਆ ਚੰਡੀਗੜ੍ਹ ਦਾ, ਉਹਦੀ ਹਮਾਇਤ ਕਰਦੇ ਆ, ਉਹਦੇ ਵਿੱਚ ਆਗੂ ਸ਼ਮੂਲੀਅਤ ਕਰਨਗੇ। ਜਿਹੜਾ ਮੋਰਚਾ ਹੈਡ ਤੇ ਲੱਗਾ ਵਾ ਉਹਦੀ ਹਮਾਇਤ ਕਰਦੇ ਆ। ਸਰਕਾਰ ਨੂੰ ਇਹ ਵਾਰਨਿੰਗ ਵਾ ਵੀ ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ। ਤੇ ਰਮੇਸ਼ ਮਲੌਦ ਜਿਹੜਾ ਮਜ਼ਦੂਰ ਆਗੂ ਕਿਸਾਨ ਕਿਸਾਨਾਂ ਲਈ, ਮਜ਼ਦੂਰਾਂ ਲਈ ਲੜਦਾ ਸੀ, ਉਹ ਜ਼ਮੀਨ ਸੰਘਰਸ਼ ਕਮੇਟੀ ਦਾ ਮੋਰਚਾ ਜਿਹੜਾ ਉਹ ਲੜ ਰਿਹਾ ਸੀ, ਉਹਨੂੰ ਜਿਹੜਾ ਜੇਲ੍ਹ 'ਚ ਸੁੱਟਿਆ ਵਾ ਝੂਠੇ ਪਰਚੇ ਦੇ ਵਿੱਚ ਗੁਰਦੇਵ ਸਿੰਘ ਜੀ। ਸੋ ਇਹ ਸਾਰੇ ਮਸਲੇ ਦੇ ਤੁਹਾਡੇ ਨਾਲ ਅੱਜ ਰੂਬਰੂ ਹੋਣਾ ਸੀ। ਆਓ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹੋ ਕੇ ਏਕੇ ਦੇ ਬਲਬੂਤੇ ਉੱਤੇ ਪੰਜਾਬ ਵੀ ਬਚਾਵਾਂਗੇ, ਦੇਸ਼ ਵੀ ਬਚਾਵਾਂਗੇ, ਸਾਡੀ ਕਿਰਤ ਵੀ ਬਚੂ, ਸਾਡੀ ਨਸਲ ਵੀ ਬਚੂ ਤੇ ਫਸਲ ਵੀ ਬਚੂਗੀ। ਪਰ ਉਹਦੇ ਵਾਸਤੇ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵੱਲ ਵੇਖਦਿਆਂ ਹੋਇਆਂ ਜਿੱਦਾਂ ਉਹਨਾਂ ਜੂਝਣ ਦਾ ਆਪਾਂ ਨੂੰ ਜਾਚ ਦੱਸੀ ਆ, ਉਦਾਂ ਆਪਾਂ ਨੂੰ ਜੂਝਣਾ ਪੈਣਾ ਵਾ। ਨਹੀਂ ਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਜਿਹੜੇ ਆ ਦੋ ਟਾਈਮ ਦੀ ਰੋਟੀ ਨੂੰ ਵਿਕਾਸ ਸਮਝ ਕੇ ਜੀਵਾਂਗੇ। ਇਹ ਆਉਣ ਵਾਲਾ ਸਮਾਂ ਜਿਹੜਾ ਉਹ ਪ੍ਰਤੱਖ ਦਿਸ ਰਿਹਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਕੜੇ ਹੋ ਕੇ ਆਪਾਂ ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਹਰ ਹਾਲ ਦੇ ਵਿੱਚ ਪੰਜਾਬ ਨੂੰ, ਦੇਸ਼ ਨੂੰ, ਦੁਨੀਆ ਨੂੰ ਜਿਹੜਾ ਵਾ ਉਹ ਬਚਾਉਣ ਵਾਲੇ ਪਾਸੇ ਆਈਏ, ਤਾਂ ਜੋ ਜਿਹੜੇ ਕਾਰਪੋਰੇਟੀ ਹਾਕਮ ਆ, ਕਾਰਪੋਰੇਟ ਦੇ ਦਲਾਲ ਹਾਕਮ ਆ, ਜਾਂ ਜਿਹੜੇ ਡਬਲਯੂ ਟੀ ਓ ਦੀਆਂ ਨੀਤੀਆਂ ਲੈ ਕੇ ਆ ਰਹੇ ਆ, ਉਹਨਾਂ ਨੂੰ ਮੂੰਹ ਦੀ ਖਾਣੀ ਪਵੇ। ਜਿੱਤ ਹਮੇਸ਼ਾ ਲੜਨ ਵਾਲੇ ਲੋਕਾਂ ਦੀ ਤੇ ਸੱਚ ਦੀ ਹੁੰਦੀ ਜੇ। ਸੱਚ ਤੇ ਪਹਿਰਾ ਦੇਣ ਵਾਲੇ ਜੇ ਤੁਸੀਂ, ਤੁਸੀਂ ਸੱਚੀ ਸੁੱਚੀ ਕਿਰਤ ਕਰਨ ਵਾਲੇ ਜੇ, ਤੁਹਾਡੀ ਕਿਰਤ ਦੇ ਨਾਲ ਹੀ ਲੋਕਾਂ ਦੇ ਚੁੱਲ੍ਹੇ ਤਪਦੇ ਆ। ਸੋ ਕਿਸਾਨੋ ਮਜ਼ਦੂਰੋ, ਤੁਹਾਡੀ ਕਿਰਤ ਨੂੰ ਲੁੱਟ ਕੇ ਤੁਹਾਨੂੰ ਦੋ ਟਾਈਮ ਦੀ ਰੋਟੀ ਦੇ ਮੁਹਤਾਜ ਬਣਾਉਣਾ ਵਾ। ਸੋ ਜੇ ਆਪਣੇ ਆਪ ਨੂੰ ਇੱਥੇ ਅਣਖ ਗੈਰਤ ਨਾਲ ਜਿਉਂਦੇ ਰੱਖਣਾ ਵਾ ਤੇ ਫਿਰ ਭਾਈ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਲੜਾਈ ਜਿਹੜੀ ਉਹ ਦੇਈਏ। ਠੀਕ।
ਇਹ ਤਾਂ ਹੁੰਦਾ ਸੀ ਕਿ ਲੀਡਰਾਂ ਨੂੰ ਅਕਸਰ ਵੈਂਡੇਟਾ ਪੋਲਿਟਿਕਸ ਦੇ ਤਹਿਤ, ਬਦਲਾਖੋਰੀ ਦੀ ਰਾਜਨੀਤੀ ਦੇ ਤਹਿਤ ਜੇਲ੍ਹਾਂ ਦੇ ਵਿੱਚ ਜਾਣਾ ਪੈਂਦਾ ਹੈ, ਲੇਕਿਨ ਪਹਿਲੀ ਵਾਰੀ ਹੋਇਆ ਕਿ ਪਰਿਵਾਰ ਦੇ ਮੈਂਬਰ, ਨਾਨ ਪੋਲੀਟੀਕਲ ਵਿਅਕਤੀ ਜਿਹੜਾ ਖੇਤੀ ਕਰਾਉਂਦਾ ਸੀ, ਉਹਨੂੰ ਜੇਲ੍ਹ ਭੇਜ ਦਿੱਤਾ ਹੋਵੇ। ਦੋ ਸੌ, ਘੱਟੋ ਘੱਟ ਦੋ ਸੌ ਈਡੀ ਨੇ ਰੇਡਸ ਕੀਤੀਆਂ, ਦੋ ਸੌ ਛੱਤੀਸਗੜ੍ਹ ਦੇ ਵਿੱਚ, ਕਿ ਕਿੱਦਾਂ ਨਾ ਕਿੱਦਾਂ, ਕਿਵੇਂ ਨਾ ਕਿਵੇਂ ਭੂਪੇਸ਼ ਬਘੇਲ ਜੀ ਝੁਕ ਜਾਣ ਤੇ ਉਹਨਾਂ ਨੂੰ ਉਲਝਾ ਲਿਆ ਜਾਵੇ। ਸੋ ਅੱਜ ਸਾਨੂੰ ਬੇਹੱਦ ਖੁਸ਼ੀ ਹੈ, ਕਿਉਂਕਿ ਈਡੀ ਦਾ ਉਲਝਿਆ ਤਾਂ ਸਾਲ-ਸਾਲ, ਡੇਢ ਡੇਢ ਸਾਲ ਜੇਲ੍ਹ ਦੇ ਵਿੱਚ ਲੱਗ ਜਾਂਦਾ ਹੈ, ਚਾਹੇ ਬਾਅਦ ਚੋਂ ਅਗਲਾ ਬੇ ਮਤਲਬ ਕਿ ਇੱਜ਼ਤ ਦੇ ਨਾਲ ਉਹਨੂੰ ਬਰੀ ਕਰ ਦਿੱਤਾ ਜਾਵੇ, ਲੇਕਿਨ ਉਹ ਸਾਰਾ ਉਹਦਾ ਸਮਾਂ ਖਰਾਬ ਹੁੰਦਾ ਹੈ ਤੇ ਪਰਿਵਾਰ ਦੀ ਖੱਜਲ ਖੁਆਰੀ ਹੁੰਦੀ ਹੈ। ਸਾਨੂੰ ਬੇਹੱਦ ਅੱਜ ਇਸ ਗੱਲ ਦੀ ਖੁਸ਼ੀ ਹੈ ਤੇ ਅੱਜ ਅਸੀਂ ਬੀਜੇਪੀ ਦੇ ਮੂੰਹ ਤੇ ਇੱਕ ਹੋਰ ਵੱਡਾ ਜਿਹੜਾ ਬਦਲਾਖੋਰੀ ਦੀ ਜਿਹੜਾ ਇਹ ਤਮਾਚਾ ਜਿਹੜਾ ਹੈ, ਉਹ ਮਾਨਯੋਗ ਅਦਾਲਤ ਨੇ ਮਾਰਿਆ ਹੈ। ਔਰ ਸਾਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੈ ਕਿ ਬਘੇਲ ਸਾਹਿਬ ਹੁਣ ਇਹਦੇ ਨਾਲ ਅੱਜ ਜ਼ਮਾਨਤ ਵੀ ਹੋਈ ਹੈ ਔਰ ਅਗਲੀ ਸਰਕਾਰ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਬਣਨੀ ਹੈ ਔਰ ਬਣ ਜਾਣੀ ਹੈ, ਕਿਉਂਕਿ ਬਘੇਲ ਸਾਹਿਬ ਵਧੇਰੇ ਸਮਾਂ ਹੁਣ ਉਹ ਇੱਥੇ ਪੰਜਾਬ ਦੇ ਵਿੱਚ ਜਦੋਂ ਲਾਉਣਗੇ ਤਾਂ ਮੈਨੂੰ ਲੱਗਦਾ ਕਿ ਉਹਦੇ ਨਾਲ ਪਾਰਟੀ ਹੋਰ ਮਜ਼ਬੂਤ ਹੋਏਗੀ। ਨਾਲ ਹੀ ਨਾਲ ਉਹਨਾਂ ਨੇ ਆਪਣੇ ਪ੍ਰੋਗਰਾਮ ਵੀ ਰੱਖਤੇ ਹੈ ਇਸੇ ਕਿ ਲਗਾਤਾਰ ਸੱਤ ਤਰੀਕ ਨੂੰ ਆ ਜਾਣਗੇ ਔਰ ਸੱਤ ਤੋਂ ਬਾਰਾਂ ਤਰੀਕ ਤੱਕ ਲਗਾਤਾਰ ਜਿਹੜੀ ਸਾਡੀ ਮਨਰੇਗਾ ਯਾਤਰਾ ਦੇ ਤਹਿਤ ਅਸੀਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਜਾਣਾ ਹੈ, ਉਹਦੀ ਇੱਕ ਇਨੀਸ਼ੀਅਲ ਜਿਹੜੀ ਸ਼ੁਰੂਆਤ ਹੈ ਉਹ ਗੁਰਦਾਸਪੁਰ ਤੋਂ ਸ਼ੁਰੂ ਕਰਕੇ ਗੁਰਦਾਸਪੁਰ ਸੂਬਾ, ਫਿਰ ਟਾਂਡਾ, ਫਿਰ ਬਲਾਚੌਰ, ਫਿਰ ਸਮਰਾਲਾ, ਫਿਰ ਰਾਜਪੁਰਾ ਤੇ ਫਿਰ ਸੰਗਰੂਰ ਤੇ ਫਿਰ ਭੁੱਚੋ ਤੇ ਫਿਰ ਬਾਘਾ ਪੁਰਾਣਾ ਹੁੰਦੀ ਹੋਈ ਫਿਰੋਜ਼ਪੁਰ, ਗੁਰੂ ਹਰਸਹਾਏ ਤੇ ਫਿਰ ਤਰਨਤਾਰਨ। ਇਸ ਤਰ੍ਹਾਂ ਅਸੀਂ ਇਹ ਆਰੰਭ ਪ੍ਰੋਗਰਾਮ ਕੀਤਾ ਹੈ ਤਾਂ ਜੋ ਮਨਰੇਗਾ ਵਰਕਰਸ ਨੂੰ ਜਾ ਕੇ ਜਿਹੜਾ ਸੁਚੇਤ ਕੀਤਾ ਜਾਵੇ ਕਿ ਤੁਹਾਡੀ ਮਨਰੇਗਾ ਬੀਜੇਪੀ ਸਰਕਾਰ ਤੇ ਆਮ ਆਦਮੀ ਪਾਰਟੀ ਨੇ, ਜਿਨ੍ਹਾਂ ਨੇ ਕਿਸੇ ਪ੍ਰਕਾਰ ਦੀ ਕੋਈ ਲੜਾਈ ਨਹੀਂ ਲੜੀ, ਉਹਨੂੰ ਬੰਦ ਕਰਨ ਦਾ ਕੰਮ ਕੀਤਾ, ਜਿਹੜੀ ਡਾਕਟਰ ਮਨਮੋਹਨ ਸਿੰਘ ਨੇ ਔਰ ਸ਼੍ਰੀਮਤੀ ਸੋਨੀਆ ਗਾਂਧੀ ਦੀ ਦੇਣ ਸੀ, ਘਰ ਘਰ ਰੋਜ਼ਗਾਰ। ਸੋ ਉਹਦੇ ਤਹਿਤ ਜਿਹੜਾ ਇਹ ਪ੍ਰੋਗਰਾਮ ਇਹ ਲਿਖਿਆ ਗਿਆ ਹੈ। ਸੋ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਸਾਥੀ। ਆ ਖਬਰ ਆਉਂਦਿਆਂ ਸਾਰ ਅਸੀਂ ਆਖਿਆ ਚਲੋ ਅੱਜ ਇੱਕ ਜਸ਼ਨ ਦਾ ਮਾਹੌਲ ਹੈ ਤੇ ਕਿਉਂ ਨਾ ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਕੇ ਇਸ ਨੂੰ ਸੈਲੀਬ੍ਰੇਟ ਕੀਤਾ ਜਾਵੇ। ਔਰ ਜਦੋਂ ਜਦੋਂ ਵੀ ਇਸ ਤਰ੍ਹਾਂ ਦਾ ਅਤਿਆਚਾਰ ਸਾਡੇ ਕਾਂਗਰਸੀ ਭਰਾਵਾਂ ਤੇ ਹੋਏਗਾ, ਲੀਡਰ ਸਾਹਿਬਾਨਾਂ ਤੇ, ਕਾਂਗਰਸ ਪਾਰਟੀ ਹੋਰ ਮਜ਼ਬੂਤ ਹੋ ਕੇ ਨਿਕਲੇਗੀ। ਅੱਜ ਮੈਨੂੰ ਪੂਰਾ ਮਾਣ ਹੈ ਛੱਤੀਸਗੜ੍ਹ ਤੇ ਉਹਨਾਂ ਲੋਕਾਂ ਦੇ ਔਰ ਖਾਸ ਕਰਕੇ ਭੂਪੇਸ਼ ਬਘੇਲ ਜੀ ਤੇ ਕਿ ਉਹ ਪਾਕ ਸਾਫ਼ ਹੋ ਕੇ ਅੱਜ ਜ਼ਮਾਨਤ ਪੰਜਾਂ ਮਹੀਨਿਆਂ ਦੇ ਵਿੱਚ ਹੋਣੀ, ਇਹ ਸੰਕੇਤ ਹੈ ਕਿ ਜਿਹੜਾ ਕੇਸ ਹੈ ਇਹਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਦਮ ਨਹੀਂ ਹੈ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਵੇਖੋਗੇ ਬਾਇੱਜ਼ਤ ਬਰੀ ਵੀ ਸਾਡਾ ਭਰਾ ਭੂਪੇਸ਼ ਬਘੇਲ ਜੀ ਦੇ ਸੁਪੁੱਤਰ ਹੋਣਗੇ। ਸੋ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਸੋ
बीजेपी की बात कर रहे हैं आप, बीजेपी पंजाब में अपने आप को एक्सपेंड करने की बड़ी कोशिश कर रही है। आपकी मुक्तसर में बीजेपी पहली बार माघी मेला।
ਬਾਈ ਦੇਖੋ, ਗੱਲ ਇਹ ਆ ਕਿ ਮਾਘੀ ਮੇਲੇ ਦੀ ਜਿਹੜੀ ਪ੍ਰੈਸ ਕਾਨਫਰੰਸ ਸੀਗੀ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੱਲ ਕਹੀ ਸੀ ਲਿਖਤ ਦੇ ਵਿੱਚ। ਅਸੀਂ ਤਾਂ ਉਹ ਹੁਕਮ ਮੰਨਦੇ ਹਾਂ। ਅਸੀਂ ਆਏ ਵਾਰੀ ਮਾਘੀ ਦਾ ਮੇਲੇ ਨੂੰ ਮਨਾਉਂਦੇ ਰਹੇ ਹਾਂ ਸਰਕਾਰ ਵਿੱਚ, ਬਿਨਾਂ ਸਰਕਾਰ ਤੋਂ। ਸਾਡੀ ਸਰਕਾਰ ਸੀ ਪਿਛਲੀ ਵਾਰੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੁਕਮ ਜਾਰੀ ਕੀਤੇ ਸੀ ਕਿ ਇਹੋ ਜਿਹੇ ਸ਼ਹੀਦਾਂ ਦੇ ਪ੍ਰੋਗਰਾਮ ਤੇ, ਚਾਹੇ ਉਹ ਮਾਘੀ ਦਾ ਮੇਲਾ ਹੈ, ਚਾਹੇ ਉਹ ਫਤਿਹਗੜ੍ਹ ਸਾਹਿਬ ਹੈ, ਇੱਥੇ ਰਾਜਨੀਤਿਕ ਪ੍ਰੈਸ ਕਾਨਫਰੰਸ ਆ ਜਿਹੜੀਆਂ ਕਾਨਫਰੰਸ ਹੈ ਇਹ ਨਾ ਹੋਣ। ਫਿਰ ਉਸ ਤੋਂ ਬਾਅਦ ਸਾਡੀ ਕਾਂਗਰਸ ਦੇ ਰਾਜ ਵਿੱਚ ਇਹ ਸਾਰੀਆਂ ਕਾਨਫਰੰਸਿਸ ਬੰਦ ਹੋ ਗਈਆਂ ਸਨ। ਫਿਰ ਅਸੀਂ ਗੁਰਦੁਆਰਾ ਨਤਮਸਤਕ ਤਾਂ ਹੋਣ ਜਾਂਦੇ ਸੀ, ਲੇਕਿਨ ਕਿਸੇ ਪ੍ਰਕਾਰ ਦੀ ਕੋਈ ਪ੍ਰੈਸ ਆਹ ਕਾਨਫਰੰਸ ਨਹੀਂ ਕਰਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੁਕਮ ਮੰਨਦੇ ਹੋਏ। ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅਸੀਂ ਤਾਂ ਗੁਰੂ ਘਰ ਨਾਲ ਬੰਨੇ ਹੋਏ ਲੋਕ ਆ, ਜੋ ਉਹਨਾਂ ਦਾ ਫਰਮਾਨ ਆ ਜਾਂਦਾ ਹੈ, ਬੇਸ਼ੱਕ ਉਹ ਕਈ ਵਾਰੀ ਉਹਦੇ 'ਚ ਕੋਈ ਕਿਸੇ ਤਰ੍ਹਾਂ ਦਾ ਸਵਾਲ ਵੀ ਹੋਵੇ, ਲੇਕਿਨ ਅਸੀਂ ਉਹਨੂੰ ਫਿਰ ਫਰਮਾਨ ਮੰਨ ਕੇ ਉਹ ਮੰਨ ਲੈਂਦੇ ਹਾਂ। ਅਕਾਲੀ ਦਲ ਵਾਲੇ ਵੀ ਕਰਦੇ ਹੈ। ਸੋ ਮੈਨੂੰ ਲੱਗਦਾ ਇਹ ਨਿਰਾਦਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਪਰ ਫਿਰ ਵੀ ਕੋਈ ਕਰਨਾ ਚਾਹਵੇ ਤਾਂ ਸਾਨੂੰ ਇਸ ਤਰ੍ਹਾਂ ਦੀਆਂ ਕਾਨਫਰੰਸਾਂ ਦੇ ਨਾਲ ਕੋਈ ਐਕਸਪੈਂਡ ਨਹੀਂ ਹੁੰਦਾ। ਸੋ ਜੀ ਸਦਕੇ।
ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਤੇ ਕਾਂਗਰਸ ਵੱਲੋਂ ਵਿਕਸਿਤ ਭਾਰਤ ਜੀ ਰਾਮ ਜੀ ਐਕਟ ਯੋਜਨਾ ਦੇ ਖਿਲਾਫ ਪੰਜਾਬ ਦੇ ਅੰਦਰ ਗਰੀਬ ਲੋਕਾਂ ਦੇ ਅੰਦਰ, ਮਜ਼ਦੂਰਾਂ ਦੇ ਅੰਦਰ, ਮਿਹਨਤਕਸ਼ ਲੋਕਾਂ ਦੇ ਅੰਦਰ ਝੂਠ ਬੋਲ ਕੇ, ਗੁੰਮਰਾਹ ਕਰਕੇ ਭਰਮ ਭੁਲੇਖੇ ਫੈਲਾਏ ਜਾ ਰਹੇ ਨੇ। ਇਹਨਾਂ ਭਰਮ ਭੁਲੇਖਿਆਂ ਨੂੰ ਦੂਰ ਕਰਨ ਵਾਸਤੇ, ਇਹਨਾਂ ਝੂਠ ਕਾਂਗਰਸ ਔਰ ਆਮ ਆਦਮੀ ਪਾਰਟੀ ਦੇ ਝੂਠ ਦਾ ਪਰਦਾਫਾਸ਼ ਕਰਨ ਵਾਸਤੇ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਸੱਤ ਜਨਵਰੀ ਤੋਂ ਫਾਜ਼ਿਲਕਾ ਤੋਂ ਜਾਗਰੂਕਤਾ ਮੁਹਿੰਮ ਸ਼ੁਰੂ ਕਰਨਗੇ। ਇਹ ਮੁਹਿੰਮ ਫਾਜ਼ਿਲਕਾ ਤੋਂ ਸ਼ੁਰੂ ਹੋ ਕੇ ਪੰਜਾਬ ਦੇ ਵੱਖ-ਵੱਖ ਕੋਨਿਆਂ 'ਚ ਜਾਏਗੀ। ਇਸ ਮੁਹਿੰਮ ਦੇ ਰਾਹੀਂ ਅਸੀਂ ਲੋਕਾਂ ਨੂੰ ਦੱਸਾਂਗੇ, ਪੰਜਾਬੀ ਨੂੰ ਦੱਸਾਂਗੇ, ਮਜ਼ਦੂਰਾਂ ਨੂੰ, ਮਿਹਨਤਕਸ਼ ਲੋਕਾਂ ਨੂੰ ਦੱਸਾਂਗੇ ਕਿ ਕਿਵੇਂ ਪੰਜਾਬ ਦੀ ਆਮ ਆਦਮੀ ਪਾਰਟੀ ਜਿਹੜੀ ਹੈ ਮਨਰੇਗਾ ਦੇ ਤਹਿਤ ਜਿਹੜਾ ਹੁਣ ਤੱਕ ਚੱਲਦਾ ਆ ਰਿਹਾ ਹੈ, ਉਹਦੇ ਤਹਿਤ ਪਿਛਲੇ ਚਾਰ ਸਾਲਾਂ 'ਚ ਸੌ ਦਿਹਾੜੀਆਂ, ਹਰ ਸਾਲ ਸੌ ਦਿਹਾੜੀਆਂ ਦੇਣ 'ਚ ਫੇਲ ਹੋਈ ਹੈ, ਨਾਕਾਮਯਾਬ ਹੋਈ ਹੈ। ਜੇ ਇੱਕ ਮਜ਼ਦੂਰ ਹੈ, ਮੇਰਾ ਮਜ਼ਦੂਰਾਂ ਨੂੰ ਪ੍ਰਸ਼ਨ ਹੈ ਕਿ ਕਿਆ ਉਹਨਾਂ ਨੂੰ ਚਾਰ ਸਾਲ 'ਚ ਚਾਰ ਸੌ ਦਿਹਾੜੀ ਮਿਲੀ? ਤੇ ਜੇ ਚਾਰ ਸੌ ਦਿਹਾੜੀ ਨਹੀਂ ਮਿਲੀ ਤੇ ਕਿਆ ਉਹਦੇ ਇਵਜ਼ 'ਚ ਇਹਨਾਂ ਨੂੰ ਜਿਹੜਾ ਹੈ ਬੇਰੁਜ਼ਗਾਰੀ ਭੱਤਾ ਮਿਲਿਆ? ਔਰ ਜਿਹੜੀ ਮਜ਼ਦੂਰ ਯੂਨੀਅਨਾਂ ਨੇ, ਸ਼ਿਵਰਾਜ ਸਿੰਘ ਚੌਹਾਨ ਜਲੰਧਰ ਆਏ ਸੀ, ਉੱਥੇ ਦੱਸਿਆ ਸੀ ਕਿ ਕਿਵੇਂ ਮਨਰੇਗਾ ਦੇ ਤਹਿਤ ਕਰੋੜਾਂ ਰੁਪਏ ਦਾ ਘਪਲਾ ਹੋਇਆ। ਲੋਕ ਆਂਦੇ ਨਹੀਂ ਹੈ, ਉਹਨਾਂ ਦੇ ਜੇਬਾਂ 'ਚ ਤਨਖਾਹਾਂ ਪੈ ਜਾਂਦੀਆਂ, ਉਹਨਾਂ ਜੇਬਾਂ 'ਚ ਪੈਸੇ ਪੈ ਜਾਂਦੇ ਨੇ। ਜਿਹੜਾ ਮਨਰੇਗਾ ਮਜ਼ਦੂਰ ਦਸ ਦਿਨ, ਬਾਰਾਂ ਦਿਨ ਸਾਲ 'ਚ ਦਿਹਾੜੀ ਕਰਦਾ, ਉਹਨੂੰ ਪੈਸਾ ਨਹੀਂ ਮਿਲਦਾ। ਤੇ ਜਿਹੜੇ ਲੋਕ ਡਿਊਟੀ ਕਰਨ ਨਹੀਂ ਆਉਂਦੇ, ਜਿਹੜੇ ਦਿਹਾੜੀ ਕਰਨ ਨਹੀਂ ਆਉਂਦੇ, ਐਮ ਐਲ ਏ, ਐਮਪੀਆਂ ਦੇ, ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਚਹੇਤੇ ਨੇ, ਉਹਨਾਂ ਦੇ ਖਾਤਿਆਂ 'ਚ ਸਿੱਧਾ ਪੈਸਾ ਪੈ ਜਾਂਦਾ। ਇਹ ਸਾਰੀ ਕਰਪਸ਼ਨ ਜਿਹੜੀ ਕੇਂਦਰ ਸਰਕਾਰ ਨੇ ਦਸ ਹਜ਼ਾਰ ਕੇਸ ਕਰਪਸ਼ਨ ਦੇ ਆਡਿਟ ਤੋਂ ਬਾਅਦ ਦੱਸੇ ਨੇ ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ ਐਕਸ਼ਨ ਨਹੀਂ ਲੈ ਰਿਹਾ, ਆਪਣੀ ਕਰਪਸ਼ਨ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਗੱਲ ਵੀ ਜਿਹੜੀ ਹੈ ਕਿ ਇਸ ਮੁਹਿੰਮ ਦੇ ਰਾਹੀਂ ਅਸੀਂ ਪੰਜਾਬ ਦੇ ਲੋਕਾਂ ਦੇ ਅੱਗੇ ਰੱਖਾਂਗੇ ਔਰ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਕਰਾਂਗੇ।